The Live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੰਤ ਅਕਸਰ ਕਹਿੰਦੇ ਹੁੰਦੇ ਸੀ, 50 ਰੁਪਏ ਤੇ 20 ਰੁਪਏ ਦਾ ਮੱਥਾ ਟੇਕਣ ਦਾ ਜ਼ਿਆਦਾ ਫਲ ਮਿਲਦਾ ਹੈ। ਸੰਕੇਤ ਤੇ ਵਜ੍ਹਾ ਜਾਣ ਕੇ ਰੂਹ ਖੁਸ਼ ਹੋ ਜਾਵੇਗੀ ਤੁਹਾਡੀ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਤ ਅਕਸਰ ਕਹਿੰਦੇ ਸੀ ਕਿ ਭਾਈ ਮੱਥਾ ਟੇਕਣਾ ਨਾ ਗੁਰੂ ਨੂੰ, ਤਾਂ ਕਹਿੰਦੇ ਦਿਲ ਖੋਲ੍ਹ ਕੇ ਮੱਥਾ ਟੇਕਿਆ ਕਰੋ। ਕਹਿੰਦੇ 50 ਰੁਪਏ, 20 ਰੁਪਏ, 10 ਰੁਪਏ ਮੱਥਾ ਟੇਕੋ। ਕਹਿੰਦੇ ਆਮ ਤੌਰ ਤੇ ਕੀ ਦੇਖਿਆ ਜਾਂਦਾ ਵੀ ਜਦੋਂ ਮੱਥਾ ਟੇਕਣਾ ਹੁੰਦਾ ਨਾ, ਜਿਹੜਾ ਨੋਟ ਕਿਤੇ ਨਹੀਂ ਚੱਲਦਾ, ਕਹਿੰਦੇ ਉਹ ਗੁਰਦੁਆਰੇ ਦੇ ਦਿਓ, ਜਾਂ ਫਿਰ ਇੰਝ ਕਰੋ। ਕਹਿੰਦੇ ਅੱਜ ਕੱਲ੍ਹ ਨਵਾਂ ਰਿਵਾਜ ਚੱਲਿਆ ਹੋਇਆ ਵੀ ਸੰਗਤ ਦੇ ਵਿੱਚ ਜਿਹੜਾ ਹੈ ਮੈਨੂੰ ਕੋਈ ਇਹ ਨਾ ਕਹਿ ਦੇ ਵੀ ਮੱਥਾ ਨਹੀਂ ਟੇਕਿਆ, ਨਕਲੀ ਨੋਟ ਹੀ ਜਿਹੜਾ ਮੱਥਾ ਟੇਕ ਜਾਂਦੇ। ਇਹ ਸਿੱਧਮ ਸਿੱਧੀ ਸਤਿਗੁਰੂ ਨਾਲ ਚਲਾਕੀ ਹੈ, ਨਾਲੇ ਪਤਾ ਵੀ ਉਹ ਸਭ ਕੁਝ ਜਾਣਦਾ ਕਿ ਫਿਰ ਵੀ ਉਹਦੇ ਨਾਲ ਕਰੀ ਜਾਂਦੇ। ਇਹ ਨਾਲ ਬੇਨਤੀ ਕਰਾਂ ਵੀ ਸਾਧ ਸੰਗਤ, ਜਦੋਂ ਅਸੀਂ ਗੁਰੂ ਤੋਂ ਲੱਖਾਂ ਰੁਪਈਆ ਮੰਗਣਾ ਹੈ, ਕਰੋੜਾਂ ਦੀਆਂ ਦਾਤਾਂ ਮੰਗਣੀਆਂ ਨੇ, ਤੇ ਉਹਨੂੰ ਆਪਾਂ ਮੱਥਾ ਤੇ ਟੇਕ ਹੀ ਸਕਦੇ ਹਾਂ ਨਾ, ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਸਕਦੇ ਹਾਂ। 20 ਰੁਪਏ, 50 ਰੁਪਈਏ ਕੱਢੋ, ਦਸਵਾਂ ਹਿੱਸਾ ਵੈਸੇ ਗੁਰੂ ਦਾ ਬਣਦਾ। ਜੇ ਹੁਣ ਤੱਕ ਹਿਸਾਬ ਲਾਈਏ ਤੇ ਬਹੁਤ ਖਾ ਗਏ ਅਸੀਂ, ਬਹੁਤ ਖਾ ਗਏ। ਪਰ ਮੈਂ ਬੇਨਤੀ ਕਰਕੇ ਧਿਆਨ ਦਿਵਾਉਣਾ ਰਹਿੰਦਾ ਕਿ ਸਾਧ ਸੰਗਤ, ਜਦੋਂ ਵੀ ਆਪਾਂ ਮੱਥਾ ਟੇਕਣਾ ਹੈ ਨਾ, ਤੇ ਇਹ ਸਮਝਿਆ ਕਰੋ ਵੀ ਮੈਂ ਗੁਰੂ ਨੂੰ ਦੇਣੇ ਆ, ਮੈਂ ਪਾਤਸ਼ਾਹ ਨੂੰ ਦੇਣੇ ਆ, ਮੈਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੇਣੇ ਆ। 50 ਰੁਪਈਏ, 20 ਰੁਪਈਏ, 10 ਰੁਪਈਏ ਕੋਈ ਜ਼ਿਆਦਾ ਨਹੀਂ ਹੈਗੇ ਸਾਧ ਸੰਗਤ, ਅਸੀਂ ਇੰਨੇ ਕੁ ਤੇ ਕੱਢ ਹੀ ਸਕਦੇ ਹਾਂ। ਤੇ ਜਦੋਂ ਮੱਥਾ ਟੇਕਣਾ ਹੋਵੇ ਉਦੋਂ ਕਹਿੰਦੇ ਭਾਨ ਲਿਆਓ ਜੀ, ਤੇਰੇ ਕੋਲ ਖੁੱਲ੍ਹੇ ਪੈਸੇ ਹੈਗੇ, ਜੇ 50 ਨੇ ਤੇ 50 ਹੀ ਟੇਕ ਦਿਓ, 100 ਨੇ ਤਾਂ 100। ਉਹ ਗੱਲ ਵੱਖਰੀ ਆ ਵੀ ਸਾਡੇ ਕੋਲ ਹੋਰ ਹੈ ਨਹੀਂ, ਹੁੰਦੇ ਵੀ ਆ, ਪਰ ਇੰਨੇ ਵੱਡੇ ਨੋਟਾਂ ਦੇ ਵਿੱਚੋਂ ਜਿਹੜਾ ਹੈ ਨਾ 10 ਰੁਪਈਏ ਕੱਢਣਗੇ, ਜਾਂ ਫਿਰ 1 ਰੁਪਈਆ 5 ਦਾ ਠੋਲੂ ਸਿੱਕਾ ਵੀ ਹਾਂ ਠੀਕ ਹੈ ਜੀ, ਗੁਰੂ ਨੂੰ ਥੋੜ੍ਹੀ ਲੋੜ ਹੈ ਜੀ, ਉਹ ਥੋੜ੍ਹੀ ਪੈਸੇ ਮੰਗਦਾ। ਮੈਂ ਤੇ ਆਪ ਕਹਿੰਦਾ ਵੀ ਗੁਰੂ ਨੂੰ ਲੋੜ ਨਹੀਂ ਹੈ, ਪਰ ਇਹ ਸੰਗਤ ਦੇ ਦਿੱਤੇ ਹੋਏ ਜਿਹੜੇ ਦਸਵੰਧ ਨੇ, ਇਹਨਾਂ ਨਾਲ ਲੰਗਰ ਚੱਲਦੇ ਨੇ, ਹੋਰ ਸਾਰੀਆਂ ਸੇਵਾਵਾਂ ਹੁੰਦੀਆਂ ਨੇ, ਤੇ ਇਹ ਸੰਗਤ ਦਾ ਹੀ ਦਿੱਤਾ ਹੋਇਆ ਸਭ ਕੁਝ ਹੈ, ਤੇ ਸੰਗਤ ਨੇ ਹੀ ਵਰਤਣਾ ਹੁੰਦਾ ਤੇ ਸੰਗਤ ਲਈ ਇਹ ਵਰਤਿਆ ਜਾਂਦਾ। ਸੰਗਤ ਦਾ ਸਹਿਯੋਗ ਹੈ, ਸ਼ੁਰੂ ਤੋਂ ਹੀ ਸੰਗਤ ਹੀ ਕਰਦੀ ਆਈ ਹੈ। ਜੇ ਹੁਣ ਆਪਾਂ ਕਹੀਏ ਵੀ ਮੈਂ ਨਹੀਂ ਕਰਦਾ ਜੀ, ਤੇ ਸਾਧ ਸੰਗਤ ਜੇ ਚਲੋ ਆਪਣੀ ਇਹ ਸੋਚ ਹੈ, ਪਰ ਯਾਦ ਰੱਖਿਓ ਵੀ ਸਾਰਾ ਕੁਝ ਸਾਡੇ ਸਹਿਯੋਗ ਨਾਲ, ਅਸੀਂ ਵੀ ਸੰਗਤ ਹੀ ਹਾਂ ਗੁਰੂ ਦੀ। ਜੇ ਅਸੀਂ ਸਹਿਯੋਗ ਕਰਾਂਗੇ ਤੇ ਹੋਰ ਵੀ ਕਰਨਗੇ, ਤੇ ਅਸੀਂ ਨਹੀਂ ਕਰਾਂਗੇ ਤੇ ਸਾਧ ਸੰਗਤ ਫਿਰ ਕਿਵੇਂ ਚੱਲੇਗਾ? ਕਿਉਂਕਿ ਗੁਰੂ ਨੇ ਤੇ ਚਲੋ ਕਿਰਪਾ ਕਰਨੀ ਆ, ਥੋੜ੍ਹੇ ਦੇ ਵਿੱਚੋਂ ਵੀ ਉਹਨੇ ਬਹੁਤਾ ਕਰਕੇ ਵਰਤਾ ਦੇਣਾ। ਤੇ ਪਿਆਰਿਓ, ਪਰ ਇਹ ਆ ਵੀ ਗੱਲ ਸਾਡੇ ਕਿੰਨੀਓ ਪਹਿਲ ਕੀ ਹੈ, ਅਸੀਂ ਗੁਰੂ ਨੂੰ ਜਿਹੜਾ ਹੈ ਉਹ ਦਸਵੰਧ ਦੇ ਰਹੇ ਹਾਂ ਕਿ ਨਹੀਂ ਦੇ ਰਹੇ, ਗੱਲ ਤੇ ਇਹ ਹੈ। ਕਹਿੰਦੇ ਵੀ ਜਦੋਂ ਮੱਥਾ ਟੇਕਣਾ ਤੇ ਯਾਦ ਰੱਖਿਓ, ਕਹਿੰਦੇ 50 ਰੁਪਏ, 20 ਰੁਪਏ, 10 ਰੁਪਏ ਦਾ ਨੋਟ ਕੱਢ ਕੇ ਮੱਥਾ ਟੇਕੋ, ਕਿਸੇ ਨੂੰ ਦਿਖਾਵੇ ਲਈ ਨਹੀਂ, ਆਪਣੇ ਲਈ ਵੀ ਸਤਿਗੁਰੂ ਜੀ ਇਹ ਤੁਹਾਡਾ ਹੀ ਦਿੱਤਾ ਹੋਇਆ ਹੈ, ਤੇ ਪਾਤਸ਼ਾਹ ਜੀ ਕਿਰਪਾ ਕਰਿਓ, ਉਹਦੇ ਵਿੱਚ ਬਰਕਤਾਂ ਪਾਇਓ, ਵਾਧਾ ਕਰਿਆ।
ਜਿਹੜੇ ਬੰਦਗੀ ਵਾਲੇ ਸਤਪੁਰਸ਼ ਮਹਾਂਪੁਰਸ਼, ਉਹ ਕਹਿੰਦੇ ਨੇ ਭਾਈ, ਕਹਿੰਦੇ ਜਦੋਂ ਆਪਾਂ ਮੱਥਾ ਟੇਕਦੇ ਹਾਂ, ਇਹ ਨਹੀਂ ਪਤਾ ਵੀ ਅਸੀਂ 50 ਦਾ ਮੱਥਾ ਟੇਕਿਆ ਤੇ ਸਤਿਗੁਰੂ ਇਹ ਨਹੀਂ ਪਤਾ ਵੀ ਸਾਡੇ ਘਰ 50 ਦਾਤਾਂ ਦੇ ਦੇਣ। ਅਸੀਂ 20 ਦਾ ਮੱਥਾ ਟੇਕਿਆ, ਨਹੀਂ ਪਤਾ ਸਤਿਗੁਰੂ ਜੀ ਸਾਨੂੰ 20 ਜਿਹੜੇ ਸਾਲ ਦੀ ਦੇਹ ਅਰੋਗਤਾ ਦੇ ਦੇਣ, ਕੋਈ ਰੋਗ ਨਾ ਲੱਗੇ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਕੋਈ ਪਤਾ ਨਹੀਂ ਪਿਆਰਿਓ। ਉਹਦੀ ਜਦੋਂ ਕਿਰਪਾ ਹੁੰਦੀ ਹੈ ਨਾ, ਕਹਿੰਦੇ ਉਹ ਤਾਂ ਫਿਰ ਵੱਡੀ ਕਿਰਪਾ ਕਰਦਾ ਹੈ। ਪਿਆਰਿਓ, ਜੇ ਸਾਡਾ ਸਰੀਰ ਤੰਦਰੁਸਤ ਹੈ, ਸਾਡੇ ਕੋਲੇ ਰੋਟੀ ਅਸੀਂ ਦੋ ਟਾਈਮ ਦੀ ਵਧੀਆ ਖਾ ਰਹੇ ਹਾਂ, ਤੇ ਸਮਝ ਲਓ ਵੀ ਸਾਡੇ ਤੋਂ ਵਧੀਆ ਖੁਸ਼ ਨਸੀਬ ਇਨਸਾਨ ਕੋਈ ਹੈ ਹੀ ਨਹੀਂ। ਸਤਿਗੁਰੂ ਨੇ ਵਧੀਆ ਸਾਡੇ ਤੇ ਕਿਰਪਾ ਕੀਤੀ ਹੈ। ਸੋ ਪਿਆਰਿਓ, ਬੰਦਗੀ ਵਾਲੇ ਕਹਿੰਦੇ ਸੀ ਸਦਾ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਕਹਿੰਦੇ ਗਲਤ ਥਾਂ ਤੇ ਪੈਸਾ ਨਾ ਲੱਗੇ, ਚੰਗੇ ਥਾਂ ਤੇ ਲੱਗਦਾ ਤੇ ਲੱਗ ਜੇ, ਉਹਦਾ ਅਫਸੋਸ ਨਾ ਕਰਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।